ਢਿੱਲੋਂ ਸਾਹਿਬ, ਕਿਸਾਨਾਂ ਦਾ ਕੀ ਬਣੂਗਾ? ਮੋਦੀ ਤਾਂ ਮੰਨ ਨਹੀਂ ਰਿਹਾ, ਇਹ ਮਸਲਾ ਫਿਰ ਕਿੱਧਰ ਨੂੰ ਜਾਊਗਾ?
ਉਹ ਘੁੰਮਣ ਸਾਹਿਬ, ਮੋਦੀ ਸਾਹਿਬ ਨੇ ਪੰਗਾ ਹੀ ਪੰਜਾਬੀਆਂ ਨਾਲ ਲੈ ਲਿਆ। ਉਹ ਤੁਹਾਨੂੰ ਪਤਾ ਪੰਜਾਬੀ ਤਾਂ ਪਿੱਛੇ ਹਟਣ ਵਾਲੇ ਨਹੀਂ ਹਨ। ਇਹਨਾਂ ਨੇ ਤਾਂ ਧਰਮਰਾਜ ਤੇ ਜਮਦੂਤਾਂ ਨੂੰ ਵੀ ਪੰਗਾ ਪਾ ਕੇ ਰੱਖਿਆ।
ਢਿੱਲੋਂ ਸਾਹਿਬ, ਜਮਦੂਤਾਂ ਨੂੰ ਕਿਵੇਂ ਕਰਤਾ ਪੰਜਾਬੀਆਂ ਨੇ ਪਰੇਸ਼ਾਨ?
ਉਹ ਮੈਂ ਤੁਹਾਨੂੰ ਦੱਸਦਾ ਵੀ ਕਿੱਦਾਂ ਜਮਦੂਤਾਂ ਤੇ ਧਰਮਰਾਜ ਨੂੰ ਪੰਜਾਬੀਆਂ ਨੇ ਪੰਗਾ ਪਾ ਰੱਖਿਆ। ਇੱਕ ਵਾਰੀ ਧਰਮਰਾਜ ਨੇ ਦੋ ਜਮਦੂਤ ਭੇਜੇ, ਇੱਕ ਗੋਰੇ ਨੂੰ ਲਿਆਉਣ ਨੂੰ, ਇੱਕ ਪੰਜਾਬੀ ਨੂੰ ਲਿਆਉਣ ਵਾਸਤੇ। ਗੋਰੇ ਵਾਲਾ ਤਾਂ ਮੁੜਿਆ ਆਇਆ, ਪੰਜਾਬੀ ਵਾਲਾ ਵਾਪਸ ਹੀ ਨਹੀਂ ਆਇਆ। ਧਰਮਰਾਜ ਪਰੇਸ਼ਾਨ ਵੀ ਜਮਦੂਤ ਕਿੱਧਰ ਗਿਆ। ਜਦੋਂ ਦੋ ਤਿੰਨ ਮਹੀਨਿਆਂ ਬਾਅਦ ਜਮਦੂਤ ਮੁੜਿਆ, ਧਰਮਰਾਜ ਕਹਿੰਦਾ ਵੀ ਕਿੱਥੇ ਰਹਿ ਗਿਆ ਸੀ? ਉਹ ਕਹਿੰਦਾ ਜੀ ਐਡਰੈਸ ਪੰਜਾਬ ਦਾ ਸੀ, ਪੰਜਾਬੀ ਨੂੰ ਲੈਣ ਗਿਆ। ਜਦੋਂ ਉੱਥੇ ਪੰਜਾਬ ਗਿਆ, ਉਹ ਕਹਿੰਦਾ ਗਰੀਸ ਚਲਾ ਗਿਆ। ਮੈਂ ਗਰੀਸ ਪਹੁੰਚਿਆ, ਕਹਿੰਦਾ ਇਟਲੀ ਚਲਾ ਗਿਆ। ਜਦੋਂ ਇਟਲੀ ਗਿਆ, ਉਹ ਕਹਿੰਦਾ ਇੰਗਲੈਂਡ ਨਿਕਲ ਗਿਆ। ਇੰਗਲੈਂਡ ਤੋਂ ਪਤਾ ਲੱਗਿਆ ਕੈਨੇਡਾ ਨਿਕਲ ਗਿਆ। ਧਰਮਰਾਜ ਕਹਿੰਦਾ ਕੈਨੇਡਾ ਫੜ ਲਿਆਉਣਾ ਸੀ। ਉਹ ਕਹਿੰਦਾ ਜੀ ਕੈਨੇਡਾ ਕੀ ਕਰੀਏ, ਉਹਦਾ ਉੱਥੇ ਨਾਂ ਕੁਛ ਹੋਰ, ਸਿਨ ਨੰਬਰ ਕੁਛ ਹੋਰ, ਲਾਇਸੈਂਸ ਤੇ ਕੁਛ ਹੋਰ, ਰਹਿੰਦਾ ਕਿਤੇ ਹੋਰ, ਮੈਨੂੰ ਤਾਂ ਉੱਥੇ ਭਾਲਦੇ ਭਾਲਦੇ ਨੂੰ ਕਮਲਾ ਹੋ ਕੇ ਫੜ ਕੇ ਲਿਆਂਦਾ। ਧਰਮਰਾਜ ਨੂੰ ਬੜਾ ਗੁੱਸਾ ਆਇਆ, ਕਹਿੰਦਾ ਆਹ ਦੂਜਾ ਜਮਦੂਤ ਤਾਂ ਜਿਹੜਾ ਮੈਂ ਪਹਿਲਾਂ ਭੇਜਦਾ, ਇਹ ਤਾਂ ਪੰਜਾਬੀ ਬੰਦੇ ਨੂੰ ਫਟਾਫਟ ਫੜ ਲਿਆਉਂਦਾ, ਤੈਨੂੰ ਤਿੰਨ ਮਹੀਨੇ ਲੱਗ ਗਏ। ਉਹ ਜਮਦੂਤ ਨੂੰ ਸੱਦਿਆ, ਕਹਿੰਦਾ ਵੀ ਤੂੰ ਕਿੱਦਾਂ ਫੜ ਲਿਆਉਂਦਾ ਪੰਜਾਬੀਆਂ ਨੂੰ? ਕਹਿੰਦਾ ਜੀ ਆਪਾਂ ਤਾਂ ਸਿੱਧਾ ਹੀ ਕੈਨੇਡਾ ਜਾਈਦਾ, ਆਪਾਂ ਨੂੰ ਤਾਂ ਪਤਾ ਹੈ ਘੁੰਮ ਫਿਰ ਕੇ ਆਊਗਾ ਤਾਂ ਇੱਥੇ ਹੀ, ਆਪਾਂ ਤਾਂ ਬਾਰਡਰ ਤੇ ਬਹਿ ਜਾਈਦਾ। ਤੇ ਇਹ ਉਹ ਪੰਜਾਬੀ ਨੇ ਜਿਹੜੇ ਪਿੱਛੇ ਨਹੀਂ ਹਟਦੇ, ਜਿਹੜੇ ਕਰੋਨਾ ਤੋਂ ਨਹੀਂ ਡਰਦੇ, ਕਿਸੇ ਚੀਜ਼ ਤੋਂ ਨਹੀਂ ਡਰਦੇ। ਇਹਨਾਂ ਨੇ ਮੋਦੀ ਨਾਲ ਪੰਗਾ ਲੈ ਲਿਆ, ਇਹਨਾਂ ਨੇ ਪਿੱਛੇ ਥੋੜ੍ਹੀ ਮਿਲਣਾ ਕਾਲੇ ਕਾਨੂੰਨ ਨੂੰ ਵਾਪਸ ਕਰਾਏ ਬਿਨਾਂ। ਇਹ ਤਾਂ ਮੋਦੀ ਸਾਹਿਬ ਨੂੰ ਉਦੇ ਪਤਾ ਲੱਗੂ ਜਿੱਦੇ ਤੜਕੇ ਬਾਰੀ ਖੋਲੀ ਤਾਂ ਉਹਦੇ ਲਾਅਨ 'ਚ ਕੱਦੂ ਕਰਕੇ ਪੰਜਾਬੀਆਂ ਨੇ ਝੋਨਾ ਲਾਇਆ ਹੋਇਆ ਤੇ ਬੈਠੇ ਹੋਏ ਉੱਥੇ ਕੰਬਾਈਨਾਂ ਲੈ ਕੇ। ਇਹ ਮੋਦੀ ਸਾਹਿਬ ਮੰਨ ਲਓ, ਮੰਨ ਲਓ ਇਹ ਤੁਹਾਡੇ ਨਾਲ ਇਹ ਜਮਦੂਤਾਂ ਵਾਲੀ ਉਹ ਹੋਣੀ ਹੈ।